ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, ਆਓ japuji sahib ਜੀ ਦੀ 16ਵੀਂ ਪੌੜੀ ਦੇ ਅਰਥ ਵਿਚਾਰਨਾ ਕਰੀਏ ਜੀ। ਪੰਚ ਪਰਵਾਨ ਪੰਚ ਪ੍ਰਧਾਨ, ਪੰਚੇ ਪਾਵੈ ਦਰਗਹਿ ਮਾਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਇਹਨਾਂ ਪਾਵਨ ਬਚਨਾਂ ਅੰਦਰ ਉਹਨਾਂ ਪੁਰਖਾਂ ਦਾ ਵਰਣਨ ਕਰਦੇ ਹਨ, ਉਹਨਾਂ ਪੰਚਾਂ ਦਾ ਜ਼ਿਕਰ ਕਰਦੇ ਹਨ, ਉਹ ਪੰਚ ਜਿਨ੍ਹਾਂ ਨੇ ਪਹਿਲੀਆਂ 8 ਪੌੜੀਆਂ ਵਾਲੀ ਅਵਸਥਾ ਨੂੰ ਧਾਰਨ ਕਰ ਲਿਆ, ਜਿਨ੍ਹਾਂ ਨੇ ਆਪਣੀਆਂ ਪੰਜੇ ਇੰਦਰੀਆਂ ਨੂੰ ਵਸ ਕਰ ਲਿਆ, ਪੰਜੇ ਵਿਕਾਰਾਂ ਤੇ ਕਾਬੂ ਪਾ ਕੇ ਜਿਨ੍ਹਾਂ ਨੇ ਗੁਰੂ ਦੀ ਕਿਰਪਾ ਨਾਲ ਸੁਣਿਆ, ਮੰਨਿਆ ਅਤੇ ਮਨ ਵਿੱਚ ਗੁਰੂ ਦਾ, ਪਰਮਾਤਮਾ ਦਾ ਪਿਆਰ ਪੈਦਾ ਕੀਤਾ, ਸਤਿਗੁਰੂ ਜੀ ਉਹਨਾਂ ਨੂੰ ਪੰਚ ਕਹਿ ਕੇ ਸੰਬੋਧਨ ਕਰਦੇ ਹਨ। ਇਹ ਪੰਚ ਜਿਹੜੇ ਨੇ, ਇਹ ਉਹ ਨੇ ਜਿਨ੍ਹਾਂ ਨੂੰ ਗੁਰੂ ਨੇ ਕਿਰਪਾ ਕਰਕੇ ਧਰਮ ਦੇ ਰਸਤੇ ਤੇ ਤੋਰਿਆ ਤੇ ਪ੍ਰਵਾਨਤਾ ਦੀ ਹੱਦ ਤੱਕ ਸਤਿਗੁਰੂ ਦੀ ਬਖਸ਼ਿਸ਼ ਹੋਈ। ਅੱਗੇ ਧਰਮ ਖੰਡ ਵਾਲੀ ਪੌੜੀ ਦੇ ਵਿੱਚ ਵੀ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ, ਤਿੱਥੈ ਸੋਹਣ ਪੰਚ ਪਰਵਾਨ, ਨਦਰੀ ਕਰਮ ਪਵੈ ਨਿਸ਼ਾਨ। ਇਹ ਪੰਚ ਇਸ ਅਵਸਥਾ ਤੇ ਜਾ ਕੇ ਪਰਮਾਤਮਾ ਦੇ ਦਰ ਤੇ ਪ੍ਰਵਾਨ ਹੋ ਜਾਂਦੇ ਨੇ। ਤੇ ਸਤਿਗੁਰੂ ਜੀ ਇੱਥੇ ਵੀ ਇਹੀ ਬਖਸ਼ਿਸ਼ ਕਰ ਰਹੇ ਹਨ ਕਿ ਜਿਨ੍ਹਾਂ ਮਨੁੱਖਾਂ ਦੀ ਸੁਰਤ ਹੈ ਜਿਹੜੀ, ਉਹ ਨਾਮ ਵਿੱਚ ਜੁੜੀ ਰਹਿੰਦੀ ਹੈ, ਜਿਨ੍ਹਾਂ ਦੀ ਸੁਰਤ ਪਰਮਾਤਮਾ ਦੇ ਚਰਨਾਂ ਵਿੱਚ ਜੁੜੀ ਰਹਿੰਦੀ ਹੈ, ਜਿਨ੍ਹਾਂ ਦੇ ਅੰਦਰ ਪਰਮਾਤਮਾ ਵਾਸਤੇ, ਈਸ਼ਵਰ ਵਾਸਤੇ, ਵਾਹਿਗੁਰੂ ਵਾਸਤੇ ਲਗਨ ਬਣ ਜਾਂਦੀ ਹੈ, ਉਹ ਮਨੁੱਖ ਮੰਨੇ ਪਰਮੰਨੇ ਹੋ ਜਾਂਦੇ ਨੇ, ਪੰਚ ਪ੍ਰਧਾਨ ਹੋ ਜਾਂਦੇ ਨੇ। ਉਹ ਦੁਨੀਆ ਦੇ ਹਰ ਥਾਂ ਤੇ ਮੋਹਰੀ ਹੁੰਦੇ ਨੇ, ਆਗੂ ਹੁੰਦੇ ਨੇ। ਤੇ ਸੱਚੇ ਪਾਤਸ਼ਾਹ ਜੀ ਕਹਿੰਦੇ ਪੰਚੇ ਪਾਵਹਿ ਦਰਗਾਹ ਮਾਨ। ਇਹ ਪੰਚ ਹੀ ਜਿਨ੍ਹਾਂ ਨੇ ਆਪਣੇ ਆਪ ਨੂੰ ਸਾਧ ਲਿਆ, ਪੰਜੇ ਇੰਦਰੀਆਂ ਤੇ ਪੰਜੇ ਵਿਕਾਰਾਂ ਤੇ ਕਾਬੂ ਪਾ ਲਿਆ ਨਾ, ਸਤਿਗੁਰੂ ਜੀ ਕਹਿੰਦੇ ਫਿਰ ਉਹ ਦਰਗਾਹ ਦੇ ਵਿੱਚ ਵੀ, ਪਰਮਾਤਮਾ ਦੀ ਨਜ਼ਰ ਦੇ ਵਿੱਚ ਵੀ ਪ੍ਰਵਾਨ ਹੋ ਜਾਂਦੇ ਨੇ। ਪੰਚੇ ਸੋਹੇ ਦਰ ਰਾਜਾਨ, ਪੰਚਾ ਕਾ ਗੁਰ ਏਕ ਧਿਆਨ। ਸਤਿਗੁਰੂ ਜੀ ਕਹਿੰਦੇ ਇਹ ਪੰਜ ਜਨ ਕੇਵਲ ਦੁਨੀਆ ਦੇ ਵਿੱਚ ਆਮ ਲੋਕਾਂ ਵਿੱਚ ਹੀ ਨਹੀਂ, ਸਤਿਗੁਰੂ ਜੀ ਕਹਿੰਦੇ ਵੱਡੇ ਵੱਡੇ ਜਗ੍ਹਾ ਦੇ ਉੱਪਰ ਜਿਨ੍ਹਾਂ ਥਾਵਾਂ ਤੇ ਕਿਸੇ ਇਨਸਾਨ ਦਾ ਮਾਣ ਸਨਮਾਨ ਪ੍ਰਾਪਤ ਕਰਨਾ ਇੱਕ ਸੁਪਨਾ ਹੁੰਦਾ ਹੈ ਨਾ, ਤੇ ਸਤਿਗੁਰੂ ਜੀ ਕਹਿੰਦੇ ਇਹ ਪੰਜ ਜਨ ਰਾਜ ਦਰਬਾਰਾਂ ਦੇ ਵਿੱਚ ਵੀ ਸ਼ੋਭਾ ਪਾਉਂਦੇ ਨੇ, ਉਹਨਾਂ ਨੂੰ ਉੱਥੇ ਵੀ ਮਾਣ ਮਿਲਦਾ ਹੈ। ਕਿਉਂ? ਕਿਉਂਕਿ ਸਤਿਗੁਰੂ ਜੀ ਕਹਿੰਦੇ ਇਹ ਜੋ ਪੰਚ ਨੇ, ਇਹ ਜੋ ਪੁਰਖ ਨੇ, ਜੋ ਅਕਾਲ ਪੁਰਖ ਦੇ ਵਾਹਿਗੁਰੂ ਦੇ ਦਰ ਤੋਂ ਵਰਸਾਏ ਹੋਏ ਨੇ, ਕਿਉਂਕਿ ਉਹਨਾਂ ਦਾ ਨਿਸ਼ਾਨਾ ਧਿਆਨ ਸਿਰਫ ਇੱਕ ਅਕਾਲ ਪੁਰਖ ਪਰਮਾਤਮਾ ਹੈ। ਇਸ ਕਰਕੇ ਉਹਨਾਂ ਨੂੰ ਹਰ ਇੱਕ ਥਾਂ ਤੇ ਮਾਣ ਮਿਲਦਾ ਹੈ। ਉਹਨਾਂ ਦੀ ਲੋਭ, ਉਹਨਾਂ ਦੀ ਲਾਲਸਾ, ਉਹਨਾਂ ਦਾ ਪਿਆਰ ਕੇਵਲ ਪਰਮਾਤਮਾ ਦੇ ਚਰਨਾਂ 'ਚ ਹੁੰਦਾ ਹੈ। ਉਹ ਦੁਨੀਆ ਦੇ ਰਸਾਂ ਕਸਾਂ ਤੋਂ ਉੱਪਰ ਉੱਠ ਕੇ ਹਰ ਥਾਂ ਤੇ ਮਾਣ ਇਸੇ ਕਰਕੇ ਪਾ ਲੈਂਦੇ ਹਨ ਕਿਉਂਕਿ ਉਹਨਾਂ ਨੂੰ ਕੇਵਲ ਭਰੋਸਾ, ਵਿਸ਼ਵਾਸ, ਸ਼ਰਧਾ ਤੇ ਟੇਕ ਉਸ ਅਕਾਲ ਪੁਰਖ ਦੀ ਹੁੰਦੀ ਹੈ। ਤੇ ਸਤਿਗੁਰੂ ਜੀ ਕਹਿੰਦੇ ਇਸ ਕਰਕੇ ਉਹ ਦੁਨੀਆ ਦੇ ਵਿੱਚ ਵੀ, ਦਰਗਾਹ ਦੇ ਵਿੱਚ ਵੀ, ਰਾਜ ਦਰਬਾਰਾਂ ਦੇ ਵਿੱਚ ਵੀ ਮਾਣ ਪ੍ਰਾਪਤ ਕਰਦੇ ਹਨ। ਜੇ ਕੋ ਕਹੈ ਕਰੈ ਵਿਚਾਰ, ਕਰਤੇ ਕੈ ਕਰਣੈ ਨਾਹੀ ਸੁਮਾਰ। ਗੁਰੂ ਸਾਹਿਬ ਕਹਿੰਦੇ ਨੇ ਕਿ ਇਹ ਜੋ ਪਰਮਾਤਮਾ ਦੀ ਬਣਾਈ ਹੋਈ ਸ੍ਰਿਸ਼ਟੀ ਹੈ, ਜੋ ਪਰਮਾਤਮਾ ਦਾ ਕਰਨਾ ਹੈ, ਗੁਰੂ ਸਾਹਿਬ ਕਹਿੰਦੇ ਨੇ ਕਰਤੇ ਕੈ ਕਰਣੈ, ਕਰਤਾ ਹੈ ਅਕਾਲ ਪੁਰਖ ਪਰਮਾਤਮਾ, ਕਰਨਾ ਹੈ ਉਹਦੀ ਇਹ ਕਿਰਤ, ਦੁਨੀਆ, ਸ੍ਰਿਸ਼ਟੀ। ਤੇ ਸਤਿਗੁਰੂ ਜੀ ਕਹਿੰਦੇ ਉਸ ਅਕਾਲ ਪੁਰਖ ਦੀ ਕੁਦਰਤ ਦਾ, ਉਹਦੀ ਕਿਰਤ ਦਾ, ਉਹਦੀ ਬਣਾਈ ਹੋਈ ਇਹ ਸ੍ਰਿਸ਼ਟੀ ਦਾ ਕੋਈ ਲੇਖਾ ਜੋਖਾ ਨਹੀਂ ਕਰ ਸਕਦਾ। ਜੇ ਕੋਈ ਉਸ ਦਾ ਅੰਤ ਪਾਉਣਾ ਵੀ ਚਾਹਵੇ ਤੇ ਸਤਿਗੁਰੂ ਜੀ ਕਹਿੰਦੇ ਉਸ ਦੀ ਇਸ ਬਣਾਈ ਹੋਈ ਕਾਇਨਾਤ ਦਾ ਅੰਤ ਲੱਭਣਾ ਬੜਾ ਔਖਾ ਹੈ। ਇਸ ਦਾ ਹਿਸਾਬ ਕਿਤਾਬ ਲਾਉਣਾ, ਸ਼ੁਮਾਰ ਕਰਨਾ ਬਹੁਤ ਔਖਾ ਹੈ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ।
ਅੱਗੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ ਕਿ ਉਸ ਅਕਾਲ ਪੁਰਖ ਦੀ ਜਿਸ ਤਰ੍ਹਾਂ ਇਸ ਕਰਨੀ ਦਾ, ਬ੍ਰਹਿਮੰਡ ਦੀ ਉਤਪਤੀ ਦਾ, ਉਸ ਦਾਤੇ ਦੀਆਂ ਬਖਸ਼ਿਸ਼ਾਂ ਦਾ ਅੰਦਾਜ਼ਾ ਲਾਉਣਾ ਬੜਾ ਔਖਾ ਹੈ, ਇਸੇ ਤਰ੍ਹਾਂ ਹੀ ਉਸ ਅਕਾਲ ਪੁਰਖ ਨੇ ਇਸ ਦੁਨੀਆ ਨੂੰ ਕਿਸ ਤਰ੍ਹਾਂ ਵਚਿੱਤਰ ਇੱਕ ਸੂਤਰ ਵਿੱਚ ਬੰਨ੍ਹਿਆ ਹੋਇਆ ਹੈ, ਇਹ ਵੀ ਆਮ ਮਨੁੱਖ ਨਹੀਂ ਸਮਝ ਸਕਦਾ। ਦੁਨੀਆ ਤਾਂ ਅੱਜ ਤੱਕ ਇਹ ਹੀ ਸਮਝਦੀ ਰਹੀ ਹੈ ਕਿ ਇਹ ਧਰਤੀ ਜੋ ਹੈ, ਇਹ ਧਰਤੀ ਇੱਕ ਬਲਦ ਨੇ ਆਪਣੇ ਸਿੰਗਾਂ ਤੇ ਟਿਕਾਈ ਹੋਈ ਹੈ। ਇਹ ਆਮ ਪੁਰਾਣੇ ਜਿਹੜੇ ਸੀ ਉਹ ਗ੍ਰੰਥਾਂ ਦੇ ਵਿੱਚ ਲਿਖਿਆ ਮਿਲਦਾ ਸੀ, ਪੁਰਾਣੀਆਂ ਸਾਖੀਆਂ, ਪੁਰਾਣੀਆਂ ਗੱਲਾਂ ਬਾਤਾਂ ਲੋਕ ਮਨਾਂ ਦੇ ਉੱਪਰ, ਲੋਕ ਬੁੱਲ੍ਹਾਂ ਦੇ ਉੱਪਰ ਲਗਾਤਾਰ ਇਹ ਜੁਗਾਂ ਜੁਗਾਂ ਤੋਂ ਕਹਿ ਸਕਦੇ ਹਾਂ ਪੀੜ੍ਹੀਆਂ ਤੋਂ ਚੱਲੀਆਂ ਆਉਂਦੀਆਂ ਸਨ ਕਿ ਇਸ ਧਰਤੀ ਨੂੰ ਕਿਸੇ ਬਲਦ ਨੇ ਸਿੰਗਾਂ ਤੇ ਟਿਕਾਇਆ ਹੋਇਆ ਹੈ ਤੇ ਜਦੋਂ ਉਹ ਬਲਦ ਆਪਣੇ ਸਿੰਗ ਤੋਂ ਭਾਰ ਦੂਸਰੇ ਸਿੰਗ ਤੇ ਕਰਦੇ ਤੇ ਭੁਚਾਲ ਆਉਂਦਾ। ਇਸ ਤਰ੍ਹਾਂ ਦੀਆਂ ਮਿੱਥਾਂ, ਇਸ ਤਰ੍ਹਾਂ ਦੀਆਂ ਕਹਾਣੀਆਂ, ਇਸ ਤਰ੍ਹਾਂ ਦੀਆਂ ਗਾਥਾਵਾਂ ਚੱਲਦੀਆਂ ਸਨ। ਸਤਿਗੁਰੂ ਜੀ ਕਹਿੰਦੇ ਉਸ ਅਕਾਲ ਪੁਰਖ ਦੇ ਬਖਸ਼ਿਸ਼ਾਂ ਦਾ ਤੇ ਇਹਨਾਂ ਗੱਲਾਂ ਦਾ ਆਮ ਇਨਸਾਨ ਨੂੰ ਕੋਈ ਭੇਦ ਨਹੀਂ, ਤੇ ਉਹ ਇਸੇ ਤਰ੍ਹਾਂ ਹੀ ਸਮਝਦੇ ਰਹੇ ਕਿ ਧਰਤੀ ਨੂੰ ਬਲਦ ਨੇ ਚੱਕਿਆ ਹੋਇਆ ਹੈ। ਸਤਿਗੁਰੂ ਜੀ ਸਮਝਾਉਣਾ ਕਰਦੇ ਨੇ, ਭਾਈ ਦੁਨੀਆ ਦੇ ਵਿੱਚ ਇਸ ਧਰਤੀ ਨੂੰ ਚੱਕਣ ਵਾਲਾ ਬਲਦ ਕੋਈ ਜਾਤੀ ਵਾਲਾ ਜੀਵ ਨਹੀਂ, ਕੋਈ ਇਸ ਦੁਨੀਆ ਦੇ ਵਿੱਚ ਜੀਵ ਜੰਤੂ ਦੀ ਕਿਸਮ ਨਹੀਂ। ਜਿਹੜਾ ਉਹ ਬਲਦ ਹੈ ਜਿਸ ਨੇ ਇਸ ਧਰਤੀ ਨੂੰ ਆਪਣੇ ਉੱਪਰ ਉਠਾਇਆ ਹੋਇਆ ਕਹਿ ਸਕਦੇ ਹਾਂ, ਜਿਸ ਨੇ ਧਰਤੀ ਨੂੰ ਸੰਭਾਲਿਆ ਹੋਇਆ ਹੈ, ਉਹ ਕੋਈ ਬਲਦ ਨਹੀਂ, ਆਮ ਬਲਦ ਨਹੀਂ ਜਿਸ ਦੀਆਂ ਫੋਟੋ ਅਸੀਂ ਆਮ ਦੇਖਦੇ ਹਾਂ। ਉਹ ਖੇਤੀ ਕਰਨ ਵਾਲਾ ਬਲਦ ਜੋ ਅਸੀਂ ਦੇਖਦੇ ਹਾਂ ਉਹ ਨਹੀਂ। ਸਤਿਗੁਰੂ ਜੀ ਕਹਿੰਦੇ ਭਾਈ ਜਿਸ ਬਲਦ ਨੇ ਇਸ ਦੁਨੀਆ ਨੂੰ, ਇਸ ਧਰਤੀ ਨੂੰ ਟਿਕਾਇਆ ਹੋਇਆ ਹੈ, ਉਹ ਧਰਮ ਦਾ ਬਲਦ ਹੈ, ਧੌਲ ਧਰਮ। ਤੇ ਸਤਿਗੁਰੂ ਕਹਿੰਦੇ ਉਹ ਪੈਦਾ ਕਿੱਥੋਂ ਹੁੰਦਾ ਹੈ, ਉਸ ਦੀ ਜਨਨੀ ਕੌਣ ਹੈ, ਉਸ ਦੇ ਪੈਦਾ ਹੋਣ ਦਾ ਸਰੋਤ ਕੀ ਹੈ? ਸਤਿਗੁਰੂ ਜੀ ਕਹਿੰਦੇ ਧੌਲ ਧਰਮ ਦਇਆ ਕਾ ਪੂਤ। ਜਿਹੜਾ ਧਰਮ ਹੈ ਭਾਈ ਉਹ ਦਇਆ ਦੇ ਪੇਟ ਤੋਂ, ਦਇਆ ਤੋਂ ਪੈਦਾ ਹੁੰਦਾ ਹੈ। ਜੇ ਦਇਆ ਹੈ ਤੇ ਧਰਮ ਪੈਦਾ ਹੋਏਗਾ। ਜਿਨ੍ਹਾਂ ਹਿਰਦਿਆਂ ਦੇ ਵਿੱਚ ਦਇਆ ਨਹੀਂ, ਜਿਨ੍ਹਾਂ ਦੇ ਹਿਰਦਿਆਂ ਤੇ ਦਇਆ ਦੀ ਭਾਵਨਾ ਨਹੀਂ, ਤਰਸ ਦੀ ਭਾਵਨਾ ਨਹੀਂ, ਸਤਿਗੁਰੂ ਜੀ ਕਹਿੰਦੇ ਭਾਈ ਉੱਥੇ ਧਰਮ ਨਹੀਂ ਟਿਕ ਸਕਦਾ, ਉੱਥੇ ਧਰਮ ਦਾ ਨਿਵਾਸ ਨਹੀਂ ਹੁੰਦਾ।
ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਦਸਵੇਂ ਜਾਮੇ ਦੇ ਵਿੱਚ ਵੀ ਪਹਿਲੇ ਪਾਤਸ਼ਾਹ ਜੀ ਜਦੋਂ ਕਹਿ ਰਹੇ ਨੇ ਧੌਲ ਧਰਮ ਦਇਆ ਕਾ ਪੂਤ, ਦਸਵੇਂ ਜਾਮੇ ਦੇ ਵਿੱਚ ਵੀ ਜਦੋਂ ਗੁਰੂ ਸਾਹਿਬ ਜੀ ਨੇ ਧਰਮ ਨੂੰ, ਇੱਕ ਪਰਮ ਮਨੁੱਖ ਨੂੰ ਸੰਪੂਰਨਤਾ ਬਖਸ਼ੀ, ਤੇ ਸਤਿਗੁਰ ਨੇ ਉੱਥੇ ਵੀ ਇਹ ਦ੍ਰਿੜ ਕਰਵਾ ਦਿੱਤਾ ਕਿ ਧਰਮ ਤੋਂ ਪਹਿਲਾਂ ਦਇਆ ਦਾ ਹੋਣਾ ਜ਼ਰੂਰੀ ਹੈ। ਸਭ ਤੋਂ ਪਹਿਲਾਂ ਪਿਆਰਾ ਭਾਈ ਦਇਆ ਰਾਮ ਜੀ ਆਉਂਦੇ ਨੇ, ਫਿਰ ਭਾਈ ਧਰਮ ਸਿੰਘ ਜੀ ਆਉਂਦੇ ਨੇ, ਧਰਮ ਚੰਦ ਜੀ ਜਿਹੜੇ ਬਾਅਦ ਚ ਧਰਮ ਸਿੰਘ ਜੀ ਬਣਦੇ ਨੇ। ਸੋ ਗੁਰੂ ਪਿਆਰਿਓ, ਇਹ ਧਰਮ ਹੈ ਜਿਹੜਾ ਇਹ ਦਇਆ ਤੋਂ ਹੀ ਪੈਦਾ ਹੁੰਦਾ ਹੈ। ਤਾਂ ਗੁਰੂ ਨਾਨਕ ਸਾਹਿਬ ਜੀ ਵੀ ਪਹਿਲਾਂ ਹੀ ਇਹ ਦ੍ਰਿੜ ਕਰਵਾ ਗਏ ਸਨ ਕਿ ਜਿਹੜਾ ਉਹ ਧੌਲ ਹੈ ਨਾ, ਜਿਹੜਾ ਉਹ ਬਲਦ ਹੈ ਭਾਈ, ਉਹ ਧਰਮ ਦਾ ਬਲਦ ਹੈ, ਜਿਹਨੇ ਇਹ ਦੁਨੀਆ ਨੂੰ, ਇਸ ਧਰਤੀ ਨੂੰ ਇੱਕ ਨਿਯਮ ਦੇ ਵਿੱਚ ਬੰਨਿਆ ਹੋਇਆ ਹੈ, ਉਠਾਇਆ ਹੋਇਆ ਹੈ। ਉਸ ਨਿਯਮ ਦੇ ਵਿੱਚ ਵੀ ਪਰਮਾਤਮਾ ਕਰਤੇ ਦੇ ਇੱਕ ਸੰਤੋਖ ਦੇ ਨਿਯਮ ਦੇ ਵਿੱਚ ਹੀ ਸੰਤੋਖ ਥਾਪ ਰਖਿਆ ਜਨ ਸੂਤ, ਜਿਸ ਨੇ ਇੱਕ ਸੰਤੋਖ ਨੂੰ, ਇੱਕ ਸਹਿਜ ਨੂੰ ਟਿਕਾ ਕੇ ਰੱਖਿਆ ਹੋਇਆ ਹੈ। ਇਹ ਧਰਤੀ ਜਿਹੜੀ ਹੈ ਇੱਕ ਸਹਿਜ ਦੇ ਵਿੱਚ, ਸਾਰਾ ਬ੍ਰਹਿਮੰਡ ਇੱਕ ਸਹਿਜ ਦੇ ਵਿੱਚ ਚੱਲ ਰਿਹਾ ਹੈ, ਇੱਕ ਲਗਾਤਾਰ ਉਸ ਪਰਮਾਤਮਾ ਦੇ ਨਿਯਮ ਵਿੱਚ ਚੱਲ ਰਿਹਾ ਹੈ। ਉਹ ਨਿਯਮ ਭਾਈ ਉਹ ਧਰਮ ਦਾ ਨਿਯਮ ਹੈ ਜਿਹੜਾ ਪਰਮਾਤਮਾ ਨੇ ਆਪ ਪੈਦਾ ਕੀਤਾ ਹੈ। ਅੱਗੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਜੇ ਕੋ ਬੁਝੈ ਹੋਵੈ ਸਚਿਆਰ, ਧਵਲੈ ਉੱਪਰ ਕੇਤਾ ਭਾਰ। ਸਤਿਗੁਰੂ ਜੀ ਕਹਿੰਦੇ ਜੇ ਕੋਈ ਮਨੁੱਖ, ਜਿਹੜੀ ਇਹ ਉੱਪਰ ਵਿਚਾਰ ਸਤਿਗੁਰ ਨੇ ਦਿੱਤੀ ਹੈ ਕਿ ਜਿਹੜਾ ਉਹ ਧਰਮ ਹੈ ਜਿਹਨੇ ਸ੍ਰਿਸ਼ਟੀ ਨੂੰ ਸਾਂਭਿਆ ਹੋਇਆ ਹੈ, ਉਹ ਕਿੱਥੋਂ ਪੈਦਾ ਹੁੰਦਾ ਹੈ? ਮਰਯਾਦਾ ਅਨੁਸਾਰ, ਮਰਯਾਦਾ ਰੂਪੀ ਧਰਮ ਜਿਹੜਾ ਅੱਗੇ ਜਾ ਕੇ ਸੰਤੋਖ ਨੂੰ ਜਨਮ ਦਿੰਦਾ ਹੈ। ਦਇਆ ਤੋਂ ਧਰਮ ਪੈਦਾ ਹੋਇਆ ਤੇ ਧਰਮ ਤੋਂ ਸੰਤੋਖ ਹੋਇਆ, ਤੇ ਸੰਤੋਖ ਦੇ ਨਾਲ ਇਸ ਧਰਤੀ ਨੂੰ, ਇਸ ਸ੍ਰਿਸ਼ਟੀ ਨੂੰ, ਇਸ ਬ੍ਰਹਿਮੰਡ ਨੂੰ, ਇਸ ਕਾਇਨਾਤ ਨੂੰ ਇੱਕ ਸਹਿਜ ਮਿਲਿਆ, ਟਿਕਾਣਾ ਮਿਲਿਆ, ਇੱਕ ਸੂਤਰ ਮਿਲਿਆ ਜਿਹਦੇ ਦੁਆਲੇ ਸਾਰੀ ਸ੍ਰਿਸ਼ਟੀ ਚੱਲਦੀ ਹੈ। ਸਤਿਗੁਰੂ ਜੀ ਕਹਿੰਦੇ ਜੇ ਕੋਈ ਮਨੁੱਖ ਇਸ ਰਮਜ਼ ਨੂੰ ਸਮਝ ਲਏ ਤੇ ਉਸ ਦੇ ਅੰਦਰ ਅਕਾਲ ਪੁਰਖ ਦਾ, ਉਸ ਦੇ ਅਹਿਸਾਸ ਦਾ ਪ੍ਰਕਾਸ਼ ਹੋ ਸਕਦਾ ਹੈ। ਜੇ ਕੋ ਬੁੱਝੈ ਹੋਵੈ ਸਚਿਆਰ, ਉਹ ਮਨੁੱਖ ਪਰਮਾਤਮਾ ਦੇ ਗਿਆਨ ਰਾਹੀਂ ਸਚਿਆਰ ਬਣ ਸਕਦਾ ਹੈ। ਧਵਲੈ ਉੱਪਰ ਕੇਤਾ ਭਾਰ। ਤੇ ਭਾਈ ਫਿਰ ਇਹ ਵੀ ਸਮਝੀਏ ਕਿ ਜੇਕਰ ਮੰਨ ਲਿਆ ਜਾਵੇ ਕਿ ਇਹ ਜਿਹੜੀ ਧਰਤੀ ਹੈ ਕਿਸੇ ਬਲਦ ਦੇ ਸਿੰਗਾਂ ਤੇ ਖੜੀ ਹੈ, ਇਸ ਨੂੰ ਬਲਦ ਨੇ ਉਠਾਇਆ ਹੋਇਆ ਹੈ, ਤੇ ਇਹ ਧਰਤੀ ਜਿਸ ਦਾ ਬੇਅੰਤ ਭਾਰ ਹੈ, ਕਿੰਨਾ ਕੁ ਭਾਰ ਹੈ ਕੋਈ ਗਿਣ ਹੀ ਨਹੀਂ ਸਕਦਾ, ਅਮਿਣ ਹੈ, ਅਤੋਲ ਹੈ, ਇਹਦਾ ਬੜਾ ਭਾਰ ਹੈ। ਭਾਈ ਫਿਰ ਇਸ ਧਰਤੀ ਹੋਰ ਪਰੈ ਹੋਰ ਹੋਰ। ਤੇ ਇਹ ਜਿਹੜੀ ਧਰਤੀ ਹੈ, ਜਿਹੜੀ ਅਸੀਂ ਕਹਿੰਦੇ ਹਾਂ ਵੀ ਇਸ ਨੂੰ ਬਲਦ ਨੇ ਉਠਾਇਆ ਹੋਇਆ ਹੈ, ਤੇ ਫਿਰ ਇਸ ਦਾ ਭਾਵ ਇਹ ਹੋਏਗਾ ਕਿ ਉਸ ਬਲਦ ਦੇ ਪੈਰਾਂ ਥੱਲੇ ਕੋਈ ਹੋਰ ਧਰਤੀ ਹੋਏਗੀ ਜਿਸ ਦੇ ਉੱਪਰ ਉਹ ਬਲਦ ਨੇ ਖੜ੍ਹ ਕੇ ਇਸ ਧਰਤੀ ਨੂੰ ਚੱਕਿਆ ਹੋਇਆ ਹੈ। ਤੇ ਫਿਰ ਉਹ ਧਰਤੀ ਦੇ ਹੇਠਾਂ ਹੋਰ ਬਲਦ ਹੋਏਗਾ, ਉਸ ਬਲਦ ਦੇ ਉੱਪਰ ਹੇਠਾਂ ਹੋਰ ਧਰਤੀ ਹੋਏਗੀ। ਤੇ ਸਤਿਗੁਰੂ ਜੀ ਕਹਿੰਦੇ ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜ਼ੋਰ। ਤੇ ਜਿਹੜੀ ਸਭ ਤੋਂ ਅਖੀਰਲਾ ਬਲਦ ਹੋਏਗਾ ਤੇ ਉਸ ਬਲਦ ਦੇ ਹੇਠਾਂ ਕਿਹੜਾ ਬਲ ਹੋਏਗਾ, ਕਿਹੜਾ ਤਾਣ ਹੋਏਗਾ, ਕਿਹੜਾ ਜ਼ੋਰ ਹੋਏਗਾ ਜਿਹਦੇ ਸਿਰ ਤੇ, ਜਿਹਦੇ ਸਹਾਰੇ ਤੇ ਖੜ੍ਹ ਕੇ ਉਸਨੇ ਇਹ ਸਾਰੀਆਂ ਧਰਤੀਆਂ ਦਾ ਭਾਰ ਉਠਾਇਆ ਹੋਇਆ ਹੈ। ਤੋ ਸਤਿਗੁਰੂ ਜੀ ਇੱਥੇ ਬਖਸ਼ਿਸ਼ ਕਰਦੇ ਹਨ ਕਿ ਭਾਈ ਇਹ ਸਮਝ ਲੈਣਾ ਚਾਹੀਦਾ ਹੈ ਕਿ ਇਸ ਸ੍ਰਿਸ਼ਟੀ ਨੂੰ, ਇਸ ਧਰਤੀ ਨੂੰ ਚੱਕਣ ਵਾਲਾ ਕੋਈ ਹੋਰ ਬਲਦ ਨਹੀਂ, ਉਹ ਦਇਆ ਦਾ ਪੁੱਤਰ ਧਰਮ ਹੈ ਜਿਸ ਤੋਂ ਸੰਤੋਖ ਪੈਦਾ ਹੋਇਆ, ਉਹ ਹੀ ਹੈ, ਹੋਰ ਸਭ ਮਿੱਥ ਹਨ। ਜੀ ਜਾਤ ਰੰਗਾਂ ਕੇ ਨਾਵ, ਸਭਨਾ ਲਿਖਿਆ ਬੁੜੀ ਕਲਾਮ। ਜਿਸ ਤਰ੍ਹਾਂ ਅਕਾਲ ਪੁਰਖ ਨੇ ਇਸ ਦੁਨੀਆ ਵਿੱਚ ਇੱਕ ਨਿਯਮ ਪੈਦਾ ਕੀਤਾ, ਧਰਮ ਪੈਦਾ ਕੀਤਾ, ਸਹਿਜ ਸੰਤੋਖ ਪੈਦਾ ਕੀਤਾ, ਸਤਿਗੁਰੂ ਜੀ ਕਹਿੰਦੇ ਉਸੇ ਅਕਾਲ ਪੁਰਖ ਕਰਤੇ ਨੇ ਆਪਣੀ ਮੌਜ ਦੇ ਵਿੱਚੋਂ ਇਸ ਦੁਨੀਆ ਵਿੱਚ ਵੱਖ-ਵੱਖ ਤਰ੍ਹਾਂ ਦੇ, ਵੱਖ-ਵੱਖ ਰੰਗਾਂ ਦੇ, ਵੱਖ-ਵੱਖ ਨਾਵਾਂ ਦੇ, ਵੱਖ-ਵੱਖ ਜਾਤੀਆਂ ਦੇ ਜੀਵ ਪੈਦਾ ਕੀਤੇ ਨੇ। ਮੇਰੇ ਪ੍ਰਭ ਸਾਚੇ ਇੱਕ ਖੇਲ ਰਚਾਇਆ, ਕੋਈ ਨਾ ਕਿਸੇ ਹੀ ਜਿਹਾ ਉਪਾਇਆ। ਕਿਸੇ ਵੀ ਮਨੁੱਖ ਦੇ ਚਿਹਨ ਦੂਸਰੇ ਨਾਲ ਨਹੀਂ ਮਿਲਦੇ ਗੁਰੂ ਪਿਆਰਿਓ। ਕਿਸੇ ਦੇ ਅੱਖ ਦਾ ਜੋ ਹੈ ਉਹ ਦੂਸਰੇ ਦੇ ਨਾਲ ਬਣਤਰ ਨਹੀਂ ਮਿਲਦੀ। ਕਿਸੇ ਦੇ ਵੀ ਹੱਥਾਂ ਦੇ ਆਪਣੇ ਜਿਹੜੇ ਚਿੰਨ੍ਹ ਨੇ ਉਂਗਲਾਂ ਦੇ, ਇੱਕ ਉਂਗਲ ਦੂਸਰੀ ਉਂਗਲ ਨਾਲ ਉਸ ਦੇ ਚਿੰਨ੍ਹ ਨਹੀਂ ਮਿਲਦੇ ਗੁਰੂ ਪਿਆਰਿਓ, ਫਿੰਗਰਪ੍ਰਿੰਟ ਨਹੀਂ ਮਿਲਦੇ। ਉਹ ਅਕਾਲ ਪੁਰਖ ਦੀ ਕੁਦਰਤ ਹੈ ਜਿਹੜੀ ਉਹ ਬੜੀ ਬਿਸਮਾਦ ਹੈ। ਸਤਿਗੁਰ ਨੇ ਇਹਨਾਂ ਸਾਰੇ ਵੱਖ-ਵੱਖ ਤਰ੍ਹਾਂ ਦੇ ਜੀਵਾਂ ਨੂੰ ਪੈਦਾ ਕਰਕੇ ਪਰ ਜੋ ਸਾਰਿਆਂ ਨੂੰ ਬਖਸ਼ਿਸ਼ ਕੀਤੀ ਹੈ ਨਾ, ਜਿਹਨੂੰ ਅਸੀਂ ਆਮ ਕਥਾ ਦੇ ਵਿੱਚ ਸਮਝਾਉਣ ਦੇ ਪ੍ਰਸੰਗ ਦੇ ਵਿੱਚ ਲੇਖ ਕਹਿ ਦਿੰਦੇ ਹਾਂ, ਸਤਿਗੁਰੂ ਜੀ ਕਹਿੰਦੇ ਹਰ ਇੱਕ ਜੀਵ ਤੇ ਇਹ ਜਿਹੜੇ ਬਖਸ਼ਿਸ਼ ਨੇ, ਜਿਹੜੇ ਲੇਖ ਨੇ ਨਾ, ਉਹ ਕੇਵਲ ਕਰਤੇ ਪੁਰਖ ਦੀ ਇੱਕ ਉਸੇ ਦੇ ਹੁਕਮ, ਉਹਦੀ ਰਜ਼ਾ ਦੇ ਕਲਮ ਨਾਲ ਲਿਖੇ ਹੋਏ ਹਨ। ਇਹ ਲੇਖਾ ਲਿਖ ਜਾਣੈ ਕੋਈ, ਲੇਖਾ ਲਿਖਿਆ ਕੇਤਾ ਹੋਏ।
ਗੁਰੂ ਸਾਹਿਬ ਕਹਿੰਦੇ ਪਰ ਕੋਈ ਵਿਰਲਾ ਮਨੁੱਖ ਹੀ ਇਹ ਜਾਣਦਾ ਹੈ। ਇਹ ਲੇਖਾ ਲਿਖ ਜਾਣੈ ਕੋਏ, ਇਹ ਕੋਈ ਵਿਰਲਾ ਮਨੁੱਖ ਹੀ ਲੇਖਾ ਲਿਖਣਾ ਜਾਣਦਾ ਹੈ, ਭਾਵ ਉਹਦੇ ਗੁਣਾਂ ਦਾ ਕੋਈ ਵਿਰਲਾ ਹੀ ਥਾਹ ਪਾ ਸਕਦਾ, ਲਿਖ ਸਕਦਾ ਹੈ। ਉਸ ਦੀ ਵਡਿਆਈ ਕਰਨੀ, ਉਸ ਦੇ ਗੁਣਾਂ ਨੂੰ ਗਾਉਣਾ, ਉਸ ਦੀ ਕੁਦਰਤ ਬਾਰੇ ਜਾਣਨਾ, ਉਸ ਦੇ ਭੇਦਾਂ ਬਾਰੇ ਜਾਣਨਾ ਕਿਸੇ ਮਨੁੱਖ ਦੇ ਵੱਸ ਦਾ ਰੋਗ ਨਹੀਂ ਹੈ। ਸਤਿਗੁਰੂ ਜੀ ਕਹਿੰਦੇ ਇਹ ਲੇਖਾ ਲਿਖ ਜਾਣੈ ਕੋਏ, ਲੇਖਾ ਲਿਖਿਆ ਕੇਤਾ ਹੋਏ। ਉਹਦਾ ਇਹ ਲੇਖਾ ਜਿਹੜਾ ਹੈ, ਜੋ ਨਿਜ਼ਮ ਹੈ, ਜੋ ਹੁਕਮ ਹੈ ਨਾ, ਇਹ ਅੰਦਾਜ਼ਾ ਨਹੀਂ ਲਾ ਜਾਇਆ ਸਕਦਾ ਕਿੱਡਾ ਕੁ ਵੱਡਾ ਹੋ ਸਕਦਾ ਹੈ। ਕਬੀਰ ਸਾਹਿਬ ਕਹਿੰਦੇ ਨੇ ਭਾਈ ਭਾਵੇਂ ਸੱਤਾਂ ਸਮੁੰਦਰਾਂ ਦੀ ਸਿਆਹੀ ਕਰ ਲਈ ਜਾਏ, ਭਾਵੇਂ ਸਾਰੀ ਧਰਤੀ ਦੀ ਬਨਸਪਤੀ ਬਣਾ ਲਈ ਜਾਵੇ, ਤਾਂ ਵੀ ਉਸ ਹਰੀ ਦਾ ਜਸ, ਉਹਦੀ ਮਹਿਮਾ, ਉਹਦੀ ਕੁਦਰਤ ਦੀ ਵਡਿਆਈ ਨਹੀਂ ਕੀਤੀ ਜਾ ਸਕਦੀ। ਬਸੁਧਾ ਕਾਗਦ ਜੋ ਕਰੋ, ਧਰਤੀ ਦਾ ਭਾਵੇਂ ਕਾਗਦ ਬਣਾ ਲਿਆ ਜਾਵੇ, ਹਰ ਜਸ ਲਿਖਣ ਨਾ ਜਾਏ। ਸਤਿਗੁਰੂ ਜੀ ਕਹਿੰਦੇ ਇਹ ਲੇਖਾ ਲਿਖ ਜਾਣੈ ਕੋਈ, ਲੇਖਾ ਲਿਖਿਆ ਕੇਤਾ ਹੋਏ, ਕੇਤਾ ਤਾਣ ਸੁਆਲਿਓ ਰੂਪ। ਉਸ ਅਕਾਲ ਪੁਰਖ ਦਾ ਤਾਣ, ਬਲ, ਜ਼ੋਰ ਕਿੰਨਾ ਵੱਡਾ ਹੈ, ਇਸ ਦਾ ਵੀ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਉਹ ਕਿੰਨਾ ਜ਼ੋਰ ਹੈ, ਬਲਸ਼ਾਲੀ ਹੈ, ਕਿਤਨਾ ਸ਼ਕਤੀਸ਼ਾਲੀ ਹੈ, ਇਹ ਨਹੀਂ ਅੰਦਾਜ਼ਾ ਲਾਇਆ ਜਾ ਸਕਦਾ। ਸੁਆਲਿਓ ਰੂਪ, ਉਹ ਕਿਤਨਾ ਸੁੰਦਰ ਹੈ, ਬੇਅੰਤ ਸੁੰਦਰ ਹੈ। ਉਸ ਅਕਾਲ ਪੁਰਖ ਦੀਆਂ ਦਾਤਾਂ, ਉਸ ਦੀ ਵਡਿਆਈ, ਉਸ ਦੀ ਉਪਮਾ, ਉਸ ਦੇ ਰੰਗ ਬਰੰਗੇ, ਉਸ ਦੇ ਸਮਾਧੀ ਰੂਪ ਨੂੰ ਵੀ ਵਰਣਨ ਨਹੀਂ ਕੀਤਾ ਜਾ ਸਕਦਾ। ਕਿਉਂ? ਕਿਉਂਕਿ ਦੁਨੀਆ ਦੇ ਜਿੰਨੇ ਰੂਪ ਨੇ, ਜਿੰਨੇ ਰੰਗ ਨੇ, ਜਿੰਨੀਆਂ ਕੁਦਰਤ ਦੇ ਵਿੱਚ ਇਸ ਮਨੁੱਖ ਦੇ ਮਨ ਨੂੰ, ਦੁਨੀਆ ਨੂੰ ਸੋਹਣੀਆਂ ਲੱਗਣ ਵਾਲੀਆਂ ਜੋ ਵੀ ਦਾਤਾਂ ਨੇ, ਚਾਹੇ ਉਹ ਫੁੱਲ ਬਗੀਚੇ ਨੇ, ਚਾਹੇ ਝਰਨੇ ਨੇ, ਚਾਹੇ ਕੁਦਰਤ ਦੇ ਬੜੇ ਨਜ਼ਾਰੇ ਨੇ, ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਉਹ ਅਕਾਲ ਪੁਰਖ ਦਾ ਹੀ ਰੂਪ ਹਨ। ਇਸ ਕਰਕੇ ਉਸ ਦੇ ਸੁਆਲਿ ਰੂਪ, ਉਸ ਦੇ ਸੁੰਦਰ ਸਰੂਪ ਨੂੰ ਵੀ ਵਰਣਨ ਨਹੀਂ ਕੀਤਾ ਜਾ ਸਕਦਾ। ਕੇਤੀ ਦਾਤ ਜਾਣੈ ਕੌਣ ਕੂਤ। ਉਹ ਅਕਾਲ ਪੁਰਖ ਦੀ ਦਾਤ ਕਿੱਡੀ ਵੱਡੀ ਹੈ, ਕਿੱਡੀ ਕੁ ਦਾਤ ਹੈ ਉਸਦੀ, ਇਸ ਦਾ ਅੰਦਾਜ਼ਾ ਵੀ ਕੋਈ ਨਹੀਂ ਲਾ ਸਕਦਾ। ਕੋਈ ਵੀ ਉਸਦੇ ਦਾਤ ਦਾ ਅੰਦਾਜ਼ਾ ਲਾਉਣ ਤੋਂ ਅਸਮਰੱਥ ਹੈ। ਕੀਤਾ ਪਸਾਉ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਸਤਿਗੁਰੂ ਜੀ ਕਹਿੰਦੇ ਉਸ ਅਕਾਲ ਪੁਰਖ ਨੇ ਆਪਣੇ ਹੁਕਮ ਦੇ ਨਾਲ, ਇੱਕ ਹੁਕਮ ਦੇ ਨਾਲ ਇਹ ਸਾਰਾ ਪਸਾਰਾ ਕਰ ਦਿੱਤਾ ਹੈ। ਕੀਤਾ ਪਸਾਓ, ਪਸਾਰਾ ਕੀਤਾ ਹੈ, ਏਕੋ ਕਵਾਓ, ਇੱਕੋ ਹੁਕਮ ਦੇ ਵਿੱਚ। ਉਸ ਪਰਮਾਤਮਾ ਦੇ ਇੱਕ ਹੁਕਮ ਦੇ ਨਾਲ, ਉਹਦੀ ਰਜ਼ਾ ਦੇ ਨਾਲ, ਉਹਦੇ ਭਾਣੇ ਦੇ ਵਿੱਚ ਪਰਮਾਤਮਾ ਨੇ ਇੱਕੋ ਹੁਕਮ ਦੇ ਨਾਲ ਇਹ ਸੰਸਾਰ ਨੂੰ ਪੈਦਾ ਕੀਤਾ। ਤੇ ਜਿਉਂ ਹੀ ਉਸ ਪਰਮਾਤਮਾ ਦਾ ਹੁਕਮ ਹੋਇਆ, ਉਹਦੀ ਰਜ਼ਾ ਹੋਈ, ਤੇ ਸਤਿਗੁਰੂ ਜੀ ਕਹਿੰਦੇ ਲੱਖਾਂ ਹੀ ਜ਼ਿੰਦਗੀਆਂ ਦੇ ਦਰਿਆ ਵਹਿ ਤੁਰੇ। ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਗੁਰੂ ਪਿਆਰਿਓ, ਵਿਗਿਆਨ ਵੀ ਇਹ ਮੰਨਦਾ ਹੈ ਕਿ ਦੁਨੀਆ ਦੇ ਵਿੱਚ ਸਭ ਤੋਂ ਪਹਿਲਾਂ ਪਾਣੀ ਵਾਲੇ ਜੀਵ ਪੈਦਾ ਹੋਏ, ਪਾਣੀ ਪੈਦਾ ਹੋਇਆ, ਫਿਰ ਪਾਣੀ ਵਾਲੇ ਜੀਵ ਪੈਦਾ ਹੋਏ। ਤੇ ਸਤਿਗੁਰੂ ਜੀ ਕਹਿੰਦੇ ਇਹ ਪਾਣੀ ਕਿੱਥੋਂ ਪੈਦਾ ਹੋਇਆ? ਇਹ ਅੱਜ ਸਾਇੰਸ ਕਹਿੰਦੀ ਹੈ ਕਿ ਇਹ ਗੈਸਾਂ ਦੇ ਮਿਸ਼ਰਣ ਤੋਂ ਬਣਿਆ, ਹਵਾਵਾਂ ਦੇ ਮਿਸ਼ਰਣ ਤੋਂ ਬਣਿਆ। ਗੈਸਾਂ ਹਵਾਵਾਂ ਹੀ ਨੇ, ਪਰ ਉਹ ਹਵਾਵਾਂ ਕਿੱਥੋਂ ਬਣੀਆਂ? ਸਾਇੰਸ ਹਜੇ ਇੱਥੇ ਤੱਕ ਹੀ ਪਹੁੰਚੀ ਹੈ, ਇਹਨੂੰ ਪਤਾ ਨਹੀਂ ਲੱਗ ਸਕਿਆ ਹਵਾਵਾਂ ਕਿੱਥੋਂ ਬਣੀਆਂ। ਪਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਦੀ ਅਚਰਜਤਾ ਦੇਖੋ, ਅਗੰਮਤਾ ਦੇਖੋ, ਸਤਿਗੁਰੂ ਜੀ ਗਮਤਾ ਉਹ ਅਕਾਲ ਪੁਰਖ ਦੇ ਉਸ ਇਕਮਿਕ ਜੋਤ ਨਿਰੰਕਾਰੀ ਜੋਤ ਇਹ ਬਖਸ਼ਿਸ਼ ਕਰਦੀ ਹੈ ਕਿ ਇਹ ਜੋ ਸੰਸਾਰ ਹੈ, ਜਿਸ ਨੂੰ ਵਿਗਿਆਨੀ ਕਹਿੰਦੇ ਨੇ ਪਾਣੀ ਤੋਂ ਪੈਦਾ ਹੋਇਆ, ਤੇ ਪਾਣੀ ਕਿੱਥੋਂ ਪੈਦਾ ਹੋਇਆ ਤੇ ਹਵਾ ਕਿੱਥੋਂ ਪੈਦਾ ਹੋਈ? ਸਤਿਗੁਰੂ ਜੀ ਕਹਿੰਦੇ ਸਾਚੇ ਤੇ ਪਵਣਾ ਭਇਆ, ਪਵਣੇ ਤੇ ਜਲ ਹੋਏ। ਉਹ ਅਕਾਲ ਪੁਰਖ ਕਰਤੇ ਨੇ ਹਵਾ ਪੈਦਾ ਕੀਤੀਆਂ, ਉਹ ਹਵਾਵਾਂ ਦੇ ਮਿਸ਼ਰਣ ਤੋਂ ਪਾਣੀ ਪੈਦਾ ਹੋਇਆ ਤੇ ਪਾਣੀ ਦੇ ਵਿੱਚੋਂ ਅੱਗੇ ਜੀਵ ਪੈਦਾ ਹੋਏ। ਸੋ ਅੱਜ ਵਿਗਿਆਨ ਹੈ ਜਿਹੜੀ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਕਈ ਸੌ ਵਰ੍ਹੇ ਪਿੱਛੇ ਚੱਲ ਰਹੀ ਹੈ। ਸੋ ਸਤਿਗੁਰੂ ਜੀ ਇੱਥੇ ਬਖਸ਼ਿਸ਼ ਕਰਦੇ ਹਨ, ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਉਸ ਅਕਾਲ ਪੁਰਖ ਨੇ ਸਿਰਫ ਆਪਣੇ ਭਾਣੇ ਦੇ ਵਿੱਚ ਇੱਕ ਹੁਕਮ ਕੀਤਾ, ਇੱਕ ਬਚਨ ਕੀਤਾ, ਆਪਣੇ ਇਸ ਸੰਸਾਰ ਦੇ ਵਿੱਚ ਇੱਕੋ ਬਚਨ ਦੇ ਵਿੱਚ ਲੱਖਾਂ ਹੀ ਜ਼ਿੰਦਗੀਆਂ ਦੇ ਦਰਿਆ ਵਗਾ ਦਿੱਤੇ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ। ਹੇ ਵਾਹਿਗੁਰੂ, ਹੇ ਅਕਾਲ ਪੁਰਖ ਪਰਮੇਸ਼ਰ ਸੱਚੇ ਪਾਤਸ਼ਾਹ, ਮੈਂ ਤੇਰੀ ਕੀ ਵਡਿਆਈ ਕਰ ਸਕਦਾ, ਤੇਰੀ ਕੁਦਰਤ ਦੀ ਮੈਂ ਕੀ ਜਾਣ ਥਾਹ ਪਾ ਸਕਦਾ। ਮੈਂ ਤੇ ਤੇਰੀ ਕਿਸੇ ਵੀ ਬਖਸ਼ਿਸ਼ ਤੋਂ ਇੱਕ ਵਾਰ ਵੀ ਕੁਰਬਾਨ ਹੋਣ ਦੇ ਕਾਬਲ ਨਹੀਂ। ਸਤਿਗੁਰੂ ਜੀ ਇੱਥੇ ਬੜੇ ਨਿਰਮਾਨਤਾ ਦੇ ਨਾਲ ਅਕਾਲ ਪੁਰਖ ਦੇ ਚਰਨਾਂ 'ਚ ਇਹ ਬਚਨ ਕਹਿ ਰਹੇ ਨੇ, ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ। ਮੇਰੀ ਕੀ ਤਾਕਤ ਹੈ ਹੇ ਵਾਹਿਗੁਰੂ, ਕਿ ਮੈਂ ਤੇਰੀ ਕੁਦਰਤ ਦੀ ਵਿਚਾਰ ਕਰ ਸਕਾਂ, ਤੇਰੀ ਬਖਸ਼ਿਸ਼ ਦੀ ਵਿਚਾਰ ਕਰ ਸਕਾਂ, ਤੂੰ ਕਿਸ ਤਰ੍ਹਾਂ ਇਹ ਦੁਨੀਆ ਪੈਦਾ ਕੀਤੀ ਉਹਦੀ ਵਿਚਾਰ ਕਰ ਸਕਾਂ। ਮੈਂ ਤਾਂ ਤੇਰੇ ਤੋਂ ਇੱਕ ਵਾਰੀ ਵੀ ਕੁਰਬਾਨ ਹੋਣ ਜੋਗਾ ਨਹੀਂ, ਬੜਾ ਤੁੱਛ ਹਾਂ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਹੇ ਅਕਾਲ ਪੁਰਖ ਵਾਹਿਗੁਰੂ, ਹੇ ਨਿਰੰਕਾਰ, ਤੂੰ ਸਦਾ ਅਟਲ ਰਹਿਣ ਵਾਲਾ ਹੈ, ਤੂੰ ਸਦਾ ਸਲਾਮਤ ਹੈ। ਸਲਾਮਤ ਹੈ ਜਿਹੜਾ ਸਦਾ ਅਖੰਡ ਹੈ ਗੁਰੂ ਪਿਆਰਿਓ, ਜਿਹਨੇ ਟੁੱਟਣਾ ਨਹੀਂ, ਜਿਹਨੇ ਬਿਨਸਣਾ ਨਹੀਂ, ਜਿਹਨੇ ਖਤਮ ਨਹੀਂ ਹੋਣਾ। ਅਸੀਂ ਸਦਾ ਸਲਾਮਤ ਨਹੀਂ, ਅਸੀਂ ਬਿਮਾਰ ਹੋ ਜਾਂਦੇ ਹਾਂ, ਅਸੀਂ ਟੁੱਟ ਜਾਂਦੇ ਹਾਂ, ਦੇਹੀਆਂ ਬਿਨਸ ਜਾਂਦੀਆਂ ਨੇ, ਪਰ ਜੇ ਸਦਾ ਸਲਾਮਤ ਹੈ ਤੇ ਕੇਵਲ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਹੈ। ਸਤਿਗੁਰੂ ਜੀ ਕਹਿੰਦੇ ਤੂੰ ਨਿਰੰਕਾਰ ਸਦਾ ਅਟਲ ਰਹਿਣ ਵਾਲਾ ਹੈ, ਜੋ ਤੈਨੂੰ ਚੰਗਾ ਲੱਗਦਾ ਹੈ ਉਹ ਹੀ ਕੰਮ ਭਲਾ ਹੈ, ਉਹੀ ਕਾਰ ਭਲੀ ਹੈ, ਤੇਰਾ ਹੁਕਮ ਭਲਾ ਹੈ। ਕਿਉਂ? ਕਿਉਂਕਿ ਤੁਮ ਕਰਹੁ ਭਲਾ ਹਮ ਭਲਹੁ ਨਾ ਜਾਣੋ। ਤੂੰ ਸਦਾ ਸਦਾ ਦਿਆਲਾ ਵਾਹਿਗੁਰੂ, ਜੋ ਤੂੰ ਕਰਦਾ ਹੈ ਨਾ ਉਹ ਭਲਾ ਕਰਦਾ ਹੈ। ਇਹ ਵੱਖਰੀ ਗੱਲ ਹੈ ਸਾਨੂੰ ਜੀਵਾਂ ਨੂੰ ਤੇਰੇ ਭਾਣੇ ਦੀ ਸਮਝ ਨਹੀਂ ਆਉਂਦੀ, ਪਰ ਕਿਉਂ? ਕਿਉਂਕਿ ਤੂੰ ਸਦਾ ਸਲਾਮਤ ਰਹਿਣ ਵਾਲਾ ਹੈ, ਤੂੰ ਸਦਾ ਸੱਚ ਕਰਨ ਵਾਲਾ ਹੈ, ਤੂੰ ਕਰੁਣਾ ਨਿਧਾਨ ਹੈ, ਦੂਜਿਆਂ ਦਾ ਭਲਾ ਕਰਨ ਵਾਲਾ ਹੈ। ਤੇਰੇ ਹਰ ਇੱਕ ਕਾਰ ਦੇ ਵਿੱਚ ਸਾਡੀ ਭਲਾਈ ਹੈ। ਇਸ ਕਰਕੇ ਵਾਹਿਗੁਰੂ ਉਹ ਹੀ ਤੁਹਾਡਾ ਕਾਰ ਭਲਾ ਹੈ ਜੋ ਤੁਸੀਂ ਕਰ ਰਹੇ ਹੋ। ਮੇਰੀ ਮੱਤ ਥੋੜੀ ਹੈ, ਕਿਰਪਾ ਕਰਿਓ ਮੈਂ ਤੇਰੇ ਇਸੇ ਵਿਸਮਾਦੀ ਰੰਗ ਦੇ ਵਿੱਚ ਜੁੜ ਕੇ ਕੇਵਲ ਤੇਰੇ ਗੁਣ ਗਾਉਂਦਾ ਰਹਾਂ। ਇੰਨੀਆਂ ਬੇਨਤੀਆਂ ਪ੍ਰਵਾਨ, ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ।